ਬੋਲੋ ਜੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ ਵਿਦਿਆ ਕੀ ਅਰਦਾਸ ਸਮਾਰੀ ਜੀਓ ਪਿੰਨ ਸਾਹਿਬ ਤੇਰਾ ਕੋ ਨਾਮ ਅੰਛ ਤੇਰੀ ਵਡਿਆਈ ਕੋ ਨਾਮ ਨਾਲ ਜਾਣਾ ਮੇਰਾ ਇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਪ੍ਰਗੋਤੀ ਜੀ ਕੀ ਸਹਾਇ ਵਾਰ ਸ੍ਰੀ ਪ੍ਰਗੋਤੀ ਜੀ ਕੀ ਪਾਸ਼ਾਹੀ ਦਸਵੀਂ ਪ੍ਰੇਤਾਂ ਭਗਤੀ ਸਿਮਰਿਖੈ ਗੁਰੂ ਨਾਨਕ ਲਈ ਤੇ ਆਏ ਫਿਰ ਅੰਗਦ ਗੁਰ ਤੇ ਅਮਰਦਾਸ ਸ੍ਰੀ ਅਮਦਾਸ ਜੀ ਸਹਾਇ ਅਰਜਨ ਅਰਗੋਬਿੰਦਨੋਂ ਸਿਮਰੋ ਸ੍ਰੀ ਹਰਾਈ ਸ੍ਰੀ ਹਰਕ੍ਰਿਸ਼ਨ ਤੇ ਆਈ ਹੈ ਜੀ ਡਿਠਾ ਸਾਧੂ ਜਾਈ ਇੱਕ ਬਹਾਦਰ ਸਿਮਰੈ ਕਨੂਨ ਦੇ ਆਵੈ ਤਾਹੀ ਸਭ ਥਾਈਓ ਐਸਾ ਹੈ ਦਸਵਾ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈਓ ਐਸਾ ਹੈ ਦਸਾਂ ਪਾਸ਼ੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗੰਗ ਸਾਹਿਬ ਜੀ ਦੇ ਪਾਠ ਦੀਦਾਰ ਦਾ ਅੰਤਰ ਖਾਲਸਾ ਜੀ ਸਾਈ ਬੋਲੋ ਜੀ ਪਿਆਰਿਆ ਚੋਹਾਂ ਸਭ ਜਾਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੀ ਸ਼ਕਿਆ ਦੀ ਚਲਾਈ ਤੇਗਵਾਹੀ ਦੇਖੇ ਅੰਡਟ ਕੀਤਾ ਜਿਨ੍ਹਾਂ ਪਿਆਰਿਆਂ ਸੁਚਾਰਿਆਂ ਦੀ ਕਮਾਈ ਦਾ ਅੰਤਰ ਖਾਲਸਾ ਜੀ ਸਾਈਂ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇ ਸੀ ਦਿੱਤੀ ਬੰਦ ਬੰਦ ਕਟਵਾਏ ਖੋਪਰੀਆਂ ਲਵਾਈਆਂ ਚਰਕੀਆਂ ਤੇ ਚੜੇ ਤਨਾਰਿਆਂ ਨਚرائی ਗਈ ਗੁਰਦਾਰਿਆਂ ਦੇ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮਨੀ ਆ ਰਿਆ ਸਿੱਖੀ ਸਦਕੇ ਸੰਸਾ ਸੰਗ ਨਿਭਾਈ ਪੰਨਿਆ ਤਖਤਾ ਸਰਬੱਤ ਗੁਰਦਵਾਰਿਆਂ ਗੁਰਧਾਮਾਂ ਸ਼ਹੀਦਾਂ ਭਗਤਾਂ ਜੀ ਖਾਤਿਆਂ ਅੰਤਰ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਾਵੇ ਚੇਤਾਵਨ ਦਾ ਸਦਕਾ ਸੰਗ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਰ ਰਛਿਆ ਰਿਆ ਦੇਖ ਤੇ ਫਤੇ ਬਿਰਦ ਕੀ ਫੈਜ ਪੰਦ ਕੀ ਜੀਤ ਸ਼ਰੀਰ ਸਾਹਿਬ ਜੀ ਸਾਹਿਬ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਣ ਕੇਸ ਦਾਣ ਰੈ ਦਾਣ ਵੀ ਬੇਕ ਦਾਣ ਸ਼ਹਾ ਦਾਣ ਭਰੋਸਾ ਦਾਣ ਨਾਲਾ ਸਰ ਦਾਣ ਨਾਮ ਦਾਣ ਸ੍ਰੀ ਅਮਰ ਸੰਸਾ ਜੀ ਕੇ ਇਸ਼ਨਾਨ ਚੌਕੀਆਂ ਝੰਡੇ ਮੰਗੇ ਜੁਗੋ ਜੁਗਾ ਟਲ ਧਰਮਖਾ ਜੇ ਕਾਰ ਖਾਲਸਾ ਜੀ ਸਾਇ ਬੋਲੋ ਜੀ ਸਿੱਖਾਂ ਦਾ ਮੰਨਿਉਂਾ ਮਤੁ ਚੀ ਮਤ ਦੇ ਰਾਖੀ ਕਾਲ ਪੁਰਖਾ ਬਣੇ ਫੰਦ ਦੇ ਸਾਇ ਸਾਈ ਦਾ ਤਾਰ ਜੀ ਉਸ ਇਨਨ ਖਾਨਾ ਸਾ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਮੰਤਰੋਂ ਵੀ ਛੋੜਿਆ ਗਿਆ ਹੈ ਖੁੱਲੇ ਦਰਸ਼ਨ ਸੇਵਾ ਸੁਭਾਲ ਦੀ ਨਾਮ ਦਾ ਖਾਲਸਾ ਜੀ ਨੂੰ ਬਖਸ਼ ਹੋਏ ਨਵਾਨਿਆਂ ਦੇ ਮਾਨ ਵਾਹਿਗੁਰੂ ਨਤਾਨਿਆਂ ਦੇ ਤਾਨ ਸਤਿਗੁਰੂ ਨੇ ਉਠਿਆਂ ਦੀ ਓਟ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ ਆਪ ਜੀਆਂ ਦੇ ਜੂਰ ਸੋ ਨਰਗਰ ਨਿਵਾਸੀਆਂ ਵੱਲੋਂ ਅਰਦਾਸ ਬੇਨਤੀ ਜੋਦੜੀਏ ਦਾਤਾ ਜੀ ਕਿਰਪਾ ਕਰਨੀ ਜਿਉ ਪੰਜਾਬ ਵਿੱਚ ਜੋ ਹੜਾ ਆਇਆ ਇਹਨੂੰ ਕਿਰਪਾ ਕਰਕੇ ਜੋ ਬੇਜਵਾਨ ਪਸ਼ੂਆਂ ਅਤੇ ਇਨਾਨਮ ਰੁਖਾ ਫਿਕੇ ਸੀਗਾ ਦੇ ਸੀਤੇ ਮੇਰ ਪ੍ਰਿਆਤਰਕੋ ਦਾਤਾ ਜੀ ਕਿਰਪਾ ਕਰਨੀ ਹੈ ਜੀ ਫੁੱਲਨਹਾਰਾ ਫੁੱਲਨੰਦਰ ਸਭ ਕੋ ਪੁੱਲ ਗੁਰੂ ਕਰਤਾ ਦਾਤਾ ਜੀ ਕਿਰਪਾ ਕਰਨੀ ਹੈ ਜੀਵਾ ਤੁ ਜੋ ਵੀ ਫੁੱਲਾਂ ਗਲਤੀਆਂ ਉਹਨਾਂ ਮਾਫ ਕਰਨੀਆਂ ਅੱਥੇ ਜੋ ਇਹ ਪੰਜਾਬ ਦੇ ਸੀਤ ਦਾ ਦਾਤਾ ਜੀ ਉਹ ਪੰਜਾਬ ਦੇ ਇਹ ਜੋ ਹੜ ਆਏ ਨੇ ਉਹਨਾਂ ਦੇ ਸੀਤੇ ਕਿਰਪਾ ਕਰੋ ਸਾਰਿਆਂ ਦੇ ਸੀਤੇ ਮੇਰ ਪ੍ਰਿਆਤ ਰਖੋ ਤੇ ਪਾਣੀ ਦਾ ਵਹਾਅ ਘਟ ਕਰਨ ਦੀ ਕਿਰਪਾਲਤਾ ਕਰਨੀ ਦਾਤਾ ਜੀ ਕਿਰਪਾ ਕਰਨੀ ਉਹ ਕੀ ਘੜੀ ਨਾਲ ਦੇਖਣ ਦੇ ਆਪਣਾ ਮਿਲ ਸੰਭਾਲੇ ਹਾਥ ਦੀ ਰਾਖ ਹੈ ਆਪਣੇ ਕੋ ਸਾਧ ਸੰਪਰਪਾਲੇ ਦਾਤਾ ਜੀ ਕਿਰਪਾ ਕਰਨੀ ਇਹਨਾਂ ਸਾਰਿਆਂ ਜੀਵਾਂ ਜਥਵਾਂ ਤੇ ਅਤੇ ਇਹਨਾਂ ਮੁੱੱਖਾਂ ਵੀਰਾਂ ਤੇ ਸਾਰਿਆਂ ਤੇ ਜੀਵਿੰਦਾਰਾਂ ਵੀਰਾਂ ਦੀ ਸੀ ਤੇ ਮੇਰ ਪਿਆਰ ਰੱਖਣਾ ਇਹ ਜੋ ਮਾਲ ਪਛਲ ਡੰਗੂ ਆ ਜੀ ਦਾਤਾ ਜੀ ਉਹ ਖੇਤਾਂ ਦੇ ਜ਼ਮੀਨਾਂ ਦੇ ਅਸੀਸ ਤੇ ਵੀ ਮੇਰ ਪਿਆਰ ਰੱਖੋ ਕਿਰਪਾ ਕਰੋ ਦਾਤਾ ਜੀਓ ਆਦੂ ਕਾਲੰਗ ਪੜਨਾ ਸੀ ਦਿਆਲਕ ਰੂਪੇ ਸਦਾ ਅੰਗ ਸੰਗੇ ਆ ਪੰਗੰਭੂਤੇ ਬਿਰਤੀ ਕਦੇ ਨਾ ਵੀ ਜਨ ਕੀ ਅਰਦਾਸ ਨਾਨਕ ਜੋਰ ਗਿਵਿੰਦੇ ਕਾ ਪਰਮ ਗੁਰੂ ਦਾਤਾ ਜੀ ਕਿਰਪਾ ਕਰਨੀ ਸਾਰੀਆਂ ਸੰਗਤਾਂ ਦੀਆਂ ਅਰਦਾਸ ਬੇਨਤੀਆਂ ਪ੍ਰਵਾਨ ਕਰਕੇ ਜੋ ਪੰਜਾਬ ਵਿੱਚ ਆਫਤਾਂ ਆਈਆਂ ਦਾਤਾ ਜੀ ਇਹਨਾਂ ਦੇ ਸਾਰਿਆਂ ਦੇ ਸੀਸ ਤੇ ਮਿਹਰ ਭਰਿਆਤ ਰੱਖੋ ਸੀਸ ਤੇ ਮਿਹਰ ਪਰ ਚੜ੍ਹਦੀਆਂ ਕਲਾ ਬਖਸ਼ੋ ਇਹਨਾਂ ਦੁੱਖਾਂ ਕਲੇਸ਼ਾਂ ਤੋਂ ਮੁਟਾਓ ਦਾਤਾ ਜੀ ਕਿਰਪਾ ਕਰਨੀ ਆਪ ਜੀ ਦਾ ਬਾਣੀ ਦਾ ਫਰਮਾਨ ਹੈ ਓ ਕੀ ਘੜੀ ਨਾ ਦੇਖਣ ਦੇਈ ਆਪਣਾ ਬਿਰਤ ਸੰਭਾਲੇ ਹਾਥ ਦੇ ਰਾਖੇ ਆਪਣੇ ਕੋਲ ਸਾਧ ਸੰਪਰਦ ਪਾਲੇ ਦੁਕਾਨ ਪੜਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਆਪ ਪੰਗਗੰਬੂਤੇ ਦਾਤਾ ਜੀ ਨਾਲ ਬਾਣੀ ਮਹਾਵਾਕਾਂ ਸਰ ਕਿਰਪਾ ਕਰਨੀ ਇਹਨਾਂ ਮੇਜਵਾਨਾਂ ਜੀਵਾਂ ਤੇ ਅਤੇ ਇਹਨਾਂ ਮੁਰਖ ਜੀਵਾਂ ਤੇ ਸੀਸ ਤੇ ਮੇਰ ਪ੍ਰਯਾਸ ਰੱਖੋ ਜੇ ਆਫਤਾ ਹੀਨੋ ਦੂਰ ਕਰੋ ਆਇਆਂ ਓਕੜਾ ਦੂਰ ਕਰਨੀਆਂ ਸੀਸ ਤੇ ਮੇਰ ਪ੍ਰਯਾਸ ਰਗਾ ਸੰਗਤਾਂ ਵੱਲੋਂ ਦਾਤਾ ਜੀਓ ਆਪ ਜੀ ਦੇ ਜਲ ਵਸਤੇ ਦਾਤਾ ਜੀਓ ਮਿੱਠੀ ਚਾਵਨਾ ਦੀ ਦੇਖਾਇਰ ਕੀਤੀ ਦਰਪਰਵਾਨ ਕਰਨਾ ਪ੍ਰਵਾਨੀ ਦੇਖ ਸੰਗਤਾਂ ਵਿੱਚ ਵਰਤਾਂ ਦੀ ਆਖਿਆ ਉਸ ਦਾਤਾ ਜੀਓ ਆਪ ਜੀ ਦਲ ਦੇ ਜਲ ਦੇਵਤਾ ਜੀਓ ਆਪ ਜੀ ਉਹਨਾਂ ਇਹ ਅਰਪਣ ਕਰਨ ਲੱਗੇ ਕਿਰਪਾ ਕਰਨੀ ਇਹ ਸੇਵਾ ਪ੍ਰਵਾਨ ਕਰਨੀ ਅਤੇ ਕਿਰਪਾ ਕਰਕੇ ਇਹਨਾਂ ਜੀਵਾਂ ਸਾਰਿਆਂ ਦੇ ਸੀਸ ਤੇ ਮਿਹਰ ਪਰਿਆਰਥ ਰੱਖੋ ਦੁੱਖਾਂ ਕਲੇਸ਼ਾਂ ਦੇ ਨਾਸ਼ ਕਰਨੇ ਸੁੱਖਾਂ ਦੇ ਪ੍ਰਵੇਸ਼ ਕਰਨੇ ਆਪ ਜੀ ਦੇ ਜੀ ਦਰ ਤੇ ਜੋ ਜੀ ਆਵੇ ਸੋ ਸੁੱਕੀ ਜਾਵੇ ਕਲਾ ਆਪ ਜੀ ਦੇ ਨਾਮ ਦੀ ਵਰਤੇ ਸੇ ਗੁਰੂ ਪਿਆਰੇ ਮੇਲ ਮੇਲੋ ਜਿਨ੍ਹਾਂ ਮਿਲਿਆ ਉਹਦਾ ਪੀਤਰ ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬਤ ਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ बोले सो निहान सत श्री अक वाहे गुरु जी का खालसा वाहे गुरु चलो <laughs> करी